ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke, ਜਿਵੇਂ ਕਿ ਤੁਸੀਂ ਲਗਾਤਾਰ ਸਾਨੂੰ ਵੇਖ ਰਹੇ ਹੋ ਕਿ ਅਸੀਂ ਹੜ੍ਹ ਪੀੜਤ ਪਰਿਵਾਰਾਂ ਦੇ ਵਿੱਚ ਲਗਾਤਾਰ ਰਾਹਤ ਸਮੱਗਰੀ ਵੰਡ ਰਹੇ ਹਾਂ। ਅੱਜ ਇਹ ਜਿਹੜੀ ਸਮੱਗਰੀ ਸਾਡੇ ਕੋਲ ਪਹੁੰਚੀ ਆ ਜੀ Small Wonder School Phase-7 Mohali ਤੋਂ। ਇਹ ਛੋਟੇ ਛੋਟੇ ਬੱਚਿਆਂ ਨੇ ਆਪਣਾ ਕੁਝ ਸਮਾਨ ਜਿਹੜਾ ਸਾਡੇ ਡੇਰਾ ਬਾਬਾ ਨਾਨਕ ਏਰੀਏ ਦੇ ਹੜ੍ਹ ਪੀੜਤ ਲੋਕਾਂ ਦੇ ਲਈ ਭੇਜਿਆ ਤੇ ਇਹਦੇ ਵਿੱਚ ਜਿਹੜਾ ਸਮਾਨ ਆ ਤੇ ਇਹਦੇ ਵਿੱਚ ਮਿਕਸ ਦਾਲ ਆ ਜੀ 25 ਕਿੱਲੋ ਤੇ 30 ਕੰਬਲ ਨੇ, 1 ਕੁਇੰਟਲ 45 ਕਿੱਲੋ ਚੌਲ ਨੇ ਤੇ 9 ਕਿੱਲੋ ਖੰਡ ਤੇ 1 ਲੀਟਰ ਤੇਲ ਵੀ ਆ, ਆਟਾ 35 ਕਿੱਲੋ ਤੇ ਆ 10 ਬੈਗ ਜਿਹੜੇ ਆ ਉਹ ਕੱਪੜਿਆਂ ਦੇ ਆ। ਇਹ ਬੱਚਿਆਂ ਨੇ ਕਈਆਂ ਨੇ ਆਪਣੇ ਉੱਥੇ ਸਕੂਲ ਦੇ ਵਿੱਚ ਇਕੱਠੇ ਕਰਕੇ ਤੇ ਇਹ ਕੱਪੜੇ ਸਾਨੂੰ ਭੇਜੇ ਆ। ਇਹ ਤੁਸੀਂ ਕੰਬਲ ਵੇਖ ਰਹੇ ਹੋ ਛੋਟੇ ਛੋਟੇ ਤੇ ਇਹ ਜਿਹੜਾ 1.5 ਕੁਇੰਟਲ ਦੇ ਕਰੀਬ 1 ਕੁਇੰਟਲ 45 ਕਿੱਲੋ ਚੌਲ ਸੀਗੇ, ਕੁਝ ਦਾਲਾਂ ਨੇ, ਮਿਕਸ ਦਾਲਾਂ ਜਿਵੇਂ ਬੋਲਿਆ ਮੈਂ, ਇਹ ਸਾਰੀਆਂ ਅਸੀਂ ਪੈਕਟਾਂ ਦੇ ਵਿੱਚ ਪਾ ਕੇ ਤੇ ਰੱਖਤੀਆਂ ਨੇ। ਕੁਛ ਇਹ ਛੋਟੇ ਬਲੈਂਕਟਸ ਨੇ ਤੇ ਇਹ ਦੁੱਧ ਆ ਜੀ, ਇਹ ਸਾਡੇ ਕੋਲ ਹਰਖੋਵਾਲ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਹੁਸ਼ਿਆਰਪੁਰ ਵਾਲੀ ਇਹ ਸਾਨੂੰ ਕੁਛ ਦੇ ਗਏ ਸਨ ਉਹ ਕਾਫੀ ਦੇਰ ਪਹਿਲਾਂ ਤੇ ਸਾਡੇ ਕੋਲ ਕੁਛ ਇਹ ਬਚਦਾ ਸੀਗਾ ਸੁੱਕਾ ਦੁੱਧ, ਅੱਜ ਇਹ ਵੀ ਅਸੀਂ ਦੇਣ ਜਾ ਰਹੇ ਹਾਂ। ਤੇ ਇਹ ਆਟਾ ਜੀ, ਕੋਈ ਇਹਦੇ ਪੈਕਟ ਆਟੇ ਦੇ ਨੇ, ਲੋੜਵੰਦ ਪਰਿਵਾਰਾਂ ਦੇ ਵਿੱਚ ਅੱਜ ਅਸੀਂ ਇਹ ਸਾਰਾ ਕੁਛ ਵੰਡਣ ਜਾ ਰਹੇ ਹਾਂ ਤੇ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ Small Wonder School Phase-7 Mohali ਦੇ ਪ੍ਰਿੰਸੀਪਲ ਸਾਹਿਬ ਦੇ, ਸਾਰੇ ਟੀਚਰ ਸਾਹਿਬਾਨ ਦੇ ਤੇ ਪਿਆਰੇ ਪਿਆਰੇ ਬੱਚਿਆਂ ਦੇ, ਜਿਨ੍ਹਾਂ ਨੇ ਹੜ੍ਹ ਪੀੜਤ ਲੋਕਾਂ ਦੇ ਲਈ ਬਹੁਤ ਵੱਡਾ ਕੰਟਰੀਬਿਊਸ਼ਨ ਦਿੱਤਾ। ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਕਿਰਪਾ ਕਰਨ ਇਹਨਾਂ ਛੋਟੇ ਛੋਟੇ ਪਿਆਰੇ ਪਿਆਰੇ ਬੱਚਿਆਂ ਨੂੰ ਸਤਿਗੁਰੂ ਜੀ ਵਿੱਦਿਆ ਦਾਨ ਬਖਸ਼ਣ ਤੇ ਚੰਗੇ ਜੀਵਨ ਵਾਲੇ ਬਣਾਉਣ ਇਹਨਾਂ ਨੂੰ। ਇਹਨਾਂ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬੱਚਿਆਂ ਨੂੰ ਪ੍ਰੇਰ ਕੇ ਇਹ ਗੱਲ ਦੱਸੀ ਕਿ ਉਸ ਇਲਾਕੇ ਦੇ ਵਿੱਚ ਲੋਕ ਮੁਸ਼ਕਲ ਦੇ ਵਿੱਚ ਨੇ ਤੇ ਉਹਨਾਂ ਨੂੰ ਇਸ ਰਾਹਤ ਸਮੱਗਰੀ ਦੀ ਲੋੜ ਆ ਤੇ ਇਸ ਕਰਕੇ ਉਹਨਾਂ ਨੇ ਇਹ ਸਾਰੀ ਰਾਹਤ ਸਮੱਗਰੀ ਜਿਹੜੀ ਆ ਇਹ ਸਾਡੇ ਕੋਲ ਭੇਜੀ ਆ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਜੀ। ਹੁਣ ਚੰਦ ਮਿੰਟਾਂ ਦੇ ਵਿੱਚ ਹੀ ਸਾਡੇ ਕੋਲ ਲੋੜਵੰਦ ਪਰਿਵਾਰਾਂ ਨੂੰ ਅਸੀਂ ਸੱਦਾ ਦਿੱਤਾ ਤੇ ਉਹ ਪਹੁੰਚ ਰਹੇ ਆ ਤੇ ਅਸੀਂ ਉਹਨਾਂ ਨੂੰ ਸਾਰੀ ਸੇਵਾ ਜਿਹੜੀ ਆ ਉਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ ਜੀ। ਹੁਣ ਅਸੀਂ ਇਸ ਰਾਹਤ ਸਮੱਗਰੀ ਨੂੰ ਲੋੜਵੰਦ ਪਰਿਵਾਰਾਂ ਦੇ ਵਿੱਚ ਡਿਲੀਵਰ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਸਾਡੇ ਕੋਲ ਪਰਿਵਾਰ ਜਿਹੜੇ ਆ ਉਹ ਪਹੁੰਚਣਾ ਸ਼ੁਰੂ ਹੋ ਗਏ ਆ। ਬਸ ਚੰਦ ਮਿੰਟਾਂ ਦੇ ਵਿੱਚ ਹੀ ਅਸੀਂ ਹੁਣ ਇਹ ਸੇਵਾ ਇਹਨਾਂ ਦੇ ਪਰਿਵਾਰਾਂ ਦੇ ਸਪੁਰਦ ਕਰਨ ਜਾ ਰਹੇ ਹਾਂ ਜੀ। ਇੱਕ ਵਾਰੀ ਨਾਲ ਵਾਰੀ ਨਾਲ ਲੈਣ ਚਾਹੀਦੀ।
ਆ ਲਓ ਜੀ।
ਚਲੋ, ਚਲੋ, ਚਲੋ।
ਹਾਂ ਵੀ ਫੜਾਈ ਜਾ ਹੋਈ।
ਭਾਈ, ਚੌਲ ਫੜਾ ਦੇ।
ਹਾਂ, ਚੌਲਾਂ ਦਾ ਫੜਾਈ, ਚੌਲ ਕੱਲੇ ਫੜਾ, ਇੱਕ ਹੋਰ ਫੜ, ਇੱਕ ਉਹ ਚੌਲ ਕੱਲੇ।
ਇਹਨੂੰ ਚੌਲਾਂ ਦੀ ਗੰਢੀ ਦੋ।
ਲਾ ਲਾ, ਕੱਲੇ ਚੌਲ ਫੜਾ, ਕੱਲੇ ਚੌਲ। ਹਾਂ, ਉਹ ਫੜਾ ਦੇ ਕੰਬਲ ਵੀ।
ਦੂਜਾ ਦੂਜਾ ਦੇ ਦੂਜਾ।
ਆਹ ਉਹ ਫੜਾ ਦੇ, ਹਰੇ ਜਿਹਾ, ਹਰਿਆ ਜਿਹਾ।
ਇਹ ਹਰਿਆ ਮੰਗਦਾ ਵਾ।
ਹੋਰ ਕਿਹੜਾ ਰਹਿ ਗਿਆ? ਹੋਰ ਕਿਹੜੇ ਜੀ ਰਹਿ ਗਏ ਆ?
ਆ ਗਏ ਸਾਰਿਆਂ ਨੂੰ।
ਹੋਰ ਕੋ ਰਹਿੰਦਾ? ਆਹ ਕੱਪੜੇ ਜਿਹੜੇ ਬੱਚਿਆਂ ਦੇ ਆ, ਤੁਸੀਂ ਬਾਹਰ ਸੈੱਟ ਕਰਕੇ ਉਧਰ ਲੈ ਲਓ।
ਕਿਸੇ ਦਾ ਤੁਹਾਨੂੰ ਮਿਲ ਗਿਆ? ਮੈਨੂੰ ਤੇ ਹੋਰ ਫੇਰ ਨਾ ਕਿਉਂ ਲਾਮਾ ਜੋਗੀਆਂ ਨਹੀਂ ਮਿਲਿਆ।
ਬੈੱਡ ਦੀ ਚਾਦਰ ਨਹੀਂ ਹੈਗੀ?
ਆਹ ਫੜ।
ਬੈੱਡ ਦੀ ਚਾਦਰ ਦੇ ਹਾਂ ਮੈਨੂੰ।
ਬੈੱਡ ਦੀਆਂ ਤੇ ਮੁੱਕੀਆਂ ਨੇ।
ਮੈਨੂੰ ਦਿੱਤੀ ਨਹੀਂ ਕੋਈ ਚਾਦਰ।
ਆਹ ਬੱਚਿਆਂ ਦੇ ਕੱਪੜੇ ਆਪਣੇ ਆਪਣੇ ਬੱਚਿਆਂ ਦੇ ਹਿਸਾਬ ਨਾਲ ਸੈਟਿੰਗ ਕਰ ਲਓ।
ਨਹੀਂ, ਛੋਟੇ ਬੱਚਿਆਂ ਨੂੰ ਦੇ ਦਿਓ ਨਾ। ਇਹ ਛੋਟੇ ਨਹੀਂ, ਇਹ ਵਿੱਚੋਂ ਉਹਨਾਂ ਦੇ ਦਿੰਦੇ ਨੰਤੀ ਦੇ ਪੁੱਤ ਨੂੰ। ਨਹੀਂ, ਮੈਂ ਸਾਰੀਆਂ ਨਾਲ ਫੜਾਉਂਗੀ।
ਆ ਆ ਜਾ ਫਿਰ, ਗਾਂਹ ਹੋ ਜਾਓ ਨਾ।
ਹੋਰ ਕਿਹਨੂੰ ਚਾਹੀਦਾ?
ਇੱਥੇ ਇੱਕ ਇੱਕ ਜੋੜਾ ਕੱਢ ਦੇ। ਮੈਨੂੰ ਚਾਦਰ ਇੱਕ ਬੈੱਡ ਦੀ ਦੇ, ਮੈਨੂੰ ਦਿੱਤੀ ਨਹੀਂ ਕੋਈ ਵੀ।
ਆ ਇੱਧਰ ਦੇ ਜਾਈਏ ਨਾਲ।
ਆ ਲੈ।
ਚਾਦਰ ਹੀ।
ਫੜਾਈ ਜਾ।
ਕੱਪੜੇ ਬੱਚਿਆਂ ਦੇ ਜਿਹੜੇ ਜਿਹੜੇ ਜਿੱਥੇ ਜਿੱਥੇ ਸੈੱਟ ਆਉਂਦੇ ਨਾ, ਜਿਨ੍ਹਾਂ ਨੂੰ ਬੱਚੇ ਲੈ ਲਓ, ਕੱਪੜਿਆਂ ਦੇ ਲੈ ਲਓ। ਆ ਫੜ, ਥੱਲੇ ਡਿੱਗ ਨਾ ਪਏ।
ਇੱਧਰ ਆ ਜਾਓ ਪਿੱਛੇ, ਪਿੱਛੇ ਆ ਜਾਓ।
ਬਾਅਦ ਚ ਲੈ ਲਿਓ, ਹਾਂ।
ਕੀ ਚਾਹੀਦਾ ਹੁਣ?
ਆਹ ਕੰਬਲ ਫੜਾ ਦੋ, ਆ ਜਾ। ਆਹ ਕੰਬਲ ਦੇ ਦੇ। ਕੰਮ ਨਿਬੜੇਗਾ ਨਾ, ਦੇ ਦੇ। ਹਾਂ।
ਉਹ ਨਾਲ ਲੈ ਲਾ, ਲੈ ਜਾ।
ਕੀ ਚਾਹੀਦਾ ਜੀ? ਅੱਗੇ ਕੀ ਲਿਆ? ਹਾਂ, ਫੜਾ ਸਾ ਉਹ ਰਾਸ਼ਨ ਫੜਾ। ਆ ਲਓ। ਆ ਬੱਚਿਆਂ ਦੀ ਮੇਚੇ ਦੇ ਕੱਪੜੇ ਦਓ ਇਹਨਾਂ ਨੂੰ। ਤੁਹਾਨੂੰ ਮਿਲਿਆ ਨਹੀਂ ਅਜੇ?
ਨਹੀਂ, ਨਹੀਂ।
ਹਾਂ, ਦੁੱਧ ਦਾ ਇੱਕ ਇੱਕ ਪੈਕਟ ਦੇ।
ਫੜੀ ਜਾ ਕੰਨ ਫੜਾ।
ਇੱਕ ਇੱਕ ਫੜਾ।
ਇੱਕ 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 ਇੱਕ। ਇੱਕ ਇੱਕ। ਪਿੱਛੇ ਜਾ।
ਤੁਸੀਂ ਲੰਘੀ ਜਾਓ।
ਜਿਹੜਾ ਲੈ ਲੈਣਾ, ਪਿੱਛੇ ਹੋ ਜਾਣਾ।
ਕੰਬਲ ਮੁੱਕ ਗਿਆ ਈ।
ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਵੀਡੀਓ 'ਚ ਵੇਖਿਆ ਹੀ ਆ ਕਿ Small Wonder School Phase-7 Mohali ਤੋਂ ਜਿਹੜੀ ਸੇਵਾ ਸਾਡੇ ਕੋਲ ਛੋਟੇ ਛੋਟੇ ਬੱਚਿਆਂ ਵੱਲੋਂ ਭੇਜੀ ਗਈ ਸੀਗੀ ਤੇ ਉਹ ਸਾਰੀ ਸੇਵਾ ਜਿਹੜੀ ਆ ਅਸੀਂ ਲੋੜਵੰਦ ਪਰਿਵਾਰਾਂ ਤੱਕ ਪਹੁੰਚਾ ਦਿੱਤੀ ਆ। ਤੇ ਇੱਕ ਵਾਰ ਫੇਰ ਬੇਹੱਦ ਸ਼ੁਕਰਗੁਜ਼ਾਰ ਹਾਂ Small Wonder School ਦੇ ਸਾਰੇ ਬੱਚਿਆਂ ਦੇ, ਪ੍ਰਿੰਸੀਪਲ ਸਾਹਿਬ ਦੇ ਤੇ ਸਾਰੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਬੱਚਿਆਂ ਨੇ ਬੜੇ ਸੋਹਣੇ ਆਪਣੇ ਕੱਪੜੇ ਵੀ ਔਰ ਕੰਬਲ ਵੀ, ਰਾਸ਼ਨ ਵੀ, ਚੌਲ ਵੀ, ਹਰੇਕ ਚੀਜ਼, ਆਟਾ, ਕਾਫੀ ਸਮਾਨ ਜਿਹੜਾ ਉਹਨਾਂ ਨੇ ਭੇਜਿਆ ਸੀਗਾ। ਉਹ ਅੱਜ ਅਸੀਂ ਪਿੰਡ PAKHOKE ਮਹਿਮਾਰਾਂ ਦੇ ਕੁਛ ਮਿਹਨਤਕਸ਼ ਜ਼ਰੂਰਤਮੰਦ ਪਰਿਵਾਰਾਂ ਦੇ ਸਪੁਰਦ ਕਰ ਦਿੱਤਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਿ ਸੇਵਾ ਕਰਨ ਵਾਲੇ ਉਹਨਾਂ ਬੱਚਿਆਂ ਦੇ, ਉਹਨਾਂ ਟੀਚਰ ਸਾਹਿਬਾਨ ਦੇ ਔਰ ਜਿੰਨੇ ਵੀ ਸਹਿਯੋਗੀ ਨੇ, ਸਾਰਿਆਂ ਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ ਤੇ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹੋਰ ਵੀ ਇਸ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਜਾਂ ਕੁਝ ਐਸੇ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਜਿਹੜੇ ਵੇਖ ਕੇ ਪ੍ਰੇਰਨਾ ਲੈ ਕੇ ਤੇ ਹੋਰ ਵੀ ਇਸ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਉਹ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਸਾਡੇ PAKHOKE TV channel ਵੱਲੋਂ ਇੱਕ ਵਾਰੀ ਫੇਰ Small Wonder School Phase-7 Mohali ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਵੱਲੋਂ ਭੇਜੀ ਅੱਜ ਇਹ ਰਾਹਤ ਸਮੱਗਰੀ ਜਿਹੜੀ ਆ ਲੋੜਵੰਦ ਪਰਿਵਾਰਾਂ ਤੱਕ ਪਹੁੰਚੀ ਹੈ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।